ਲਓ ਜੀ, ਆਪਾਂ ਲੱਗੇ ਆ ਕੜੀ ਬਣਾਉਣ ਤੇ ਆਪਣਾ ਛੋਟੂ ਕਹਿੰਦਾ ਹੁੰਦਾ, ਫਤਿਹ ਸਿੰਘ, ਨਾਨੀ ਪੰਜ ਮਿੰਟ 'ਚ ਕੜੀ ਬਣਾ ਦੇ। ਜੇ ਪਨੀਰ ਭੁਰਜੀ ਬਣਾਉਣੀ ਆ ਨਾ, ਤਾਂ ਵੀ ਕਹੂਗਾ ਪੰਜ ਮਿੰਟ ਲਾਓ। ਜੇ ਚੌਲ ਬਣਾਉਣੇ ਆ ਨਾ, ਤਾਂ ਵੀ ਕਹੂਗਾ ਪੰਜ ਮਿੰਟ ਲਾਓ। ਤੇ ਨਾਨੀ ਫਿਰ ਸੱਚੀ ਪੰਜ ਸੱਤ ਮਿੰਟਾਂ ਵਿੱਚ ਤਿਆਰ ਕਰ ਦਿੰਦੀ ਹੈ ਰੜੀ ਰੜੀ ਚੀਜ਼, ਬਹੁਤ ਸਵਾਦ। ਤੇ ਲਓ ਜੀ, ਪਹਿਲਾਂ ਆਪਣੇ ਆਲੂ ਭੁੱਜ ਗਏ ਸੀ। ਆਲੂ ਭੁੱਜਣ ਤੋਂ ਬਾਅਦ ਆਪਾਂ ਪਾ ਲਿਆ ਮਸਾਲਾ। ਤੋ ਮਸਾਲਾ ਗ੍ਰਾਈਂਡ ਕਰਕੇ ਮੈਂ ਤਾਂ ਪਾਉਂਦੀ ਹਾਂ, ਜੇ ਗੰਢੇ ਪਾਵਾਂ ਕੱਟ ਕੇ, ਬਣਦੀ ਤਾਂ ਉਸ ਤਰ੍ਹਾਂ ਵੀ ਬਹੁਤ ਸਵਾਦ ਆ, ਪਰ ਉਹਦੇ ਵਿੱਚ ਇਹ ਹੁੰਦਾ ਵੀ ਗੰਢੇ ਥੋੜ੍ਹੇ ਜਿਹੇ ਉੱਪਰ ਜਦੋਂ ਨਾਲ ਤਰਦੇ ਆ ਨਾ, ਤੇ ਕਹੂਗਾ ਇਹ ਤਰਨੇ ਨਹੀਂ ਚਾਹੀਦੇ। ਬਸ ਮਨਪਸੰਦ ਚੀਜ਼ ਬਣਵਾਉਣੀ ਆ ਤੇ ਵਾਕਿਆ ਹੀ ਇੱਦਾਂ ਕੜੀ ਬਹੁਤ ਸਵਾਦ ਬਣਦੀ। ਹੁਣ ਆਲੂ ਆਪਣੇ ਭੁੱਜੇ ਹੋਏ ਆ, ਮਸਾਲਾ ਭੁੱਜ ਲਵੇ। ਇੱਧਰ ਆਪਾਂ ਪਾ ਲਈ ਆ ਲੱਸੀ ਤੇ ਹੁਣ ਆਪਾਂ ਲੱਸੀ ਵਿੱਚ ਘੋਲ ਲੈਂਦੇ ਆ ਵੇਸਣ ਤੇ ਬਸ ਇਹਦੇ ਵਿੱਚ ਲੂਣ, ਮਿਰਚ, ਮਸਾਲਾ ਪਾ ਕੇ ਤੇ ਲੱਸੀ ਵਿੱਚ ਵੇਸਣ ਘੋਲ ਕੇ ਤੇ ਪਾ ਦਿਆਂਗੇ ਤੇ ਕੜੀ ਕੜ ਕੜ ਕੇ, ਕੜ ਕੜ ਕੇ, ਕੜ ਕੜ ਕੇ ਕੜੀ ਬਣ ਜਾਏਗੀ ਬਹੁਤ ਹੀ ਟੇਸਟੀ। ਤੇ ਦੇਖੋ ਆਪਣੇ ਮਸਾਲੇ ਦੀ ਲੁੱਕ ਬਦਲ ਰਹੀ ਹੈ। ਇਹ ਕੜੀ ਬਣੂਗੀ ਬਹੁਤ ਸਵਾਦ। ਤੇ ਲਓ ਜੀ, ਆਪਾਂ ਵੇਸਣ ਘੋਲਦੇ ਹਾਂ। ਲਓ ਜੀ, ਹੁਣ ਆਪਾਂ ਮਸਾਲਾ ਆਪਣਾ ਗਿਆ ਭੁੱਜ ਤੇ ਹੁਣ ਆਪਾਂ ਇਹਦੇ 'ਚ ਪਾਉਣ ਲੱਗੇ ਹਾਂ ਲੂਣ। ਇਹ ਪਾਤਾ ਆਪਾਂ ਲੂਣ ਤੇ ਇਹ ਪਾਤੀ ਆਪਾਂ ਹਲਦੀ, ਹਲਦੀ ਪਾਤੀ ਆਪਾਂ ਤੇ ਆ ਪਾਤਾ ਆਪਾਂ ਧਨੀਆ ਪਾਊਡਰ ਤੇ ਆ ਪਾਤਾ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਮਿਰਚਾਂ ਆਪਾਂ ਵਿੱਚ ਗ੍ਰਾਈਂਡ ਕਰ ਲਈਆਂ ਸੀ। ਤੇ ਹੁਣ ਤੁਸੀਂ ਦੇਖਿਓ ਇਹ ਮਸਾਲਾ ਕਿੱਦਾਂ ਦਾ ਬਣਦਾ ਕਰਾਰਾ, ਇੰਨਾ ਜ਼ਿਆਦਾ ਕਰਾਰਾ ਬਣੇਗਾ ਨਾ। ਹੁਣ ਆਪਾਂ ਇਹਨੂੰ ਇੱਕ ਵਾਰੀ ਪਾਣੀ ਪਾਇਆ ਨਾ ਥੋੜ੍ਹਾ ਜਿਹਾ, ਫੇਰ ਭੁੰਨਾਂਗੇ। ਜਿਵੇਂ ਮੈਂ ਹਰ ਸਬਜ਼ੀ ਦਾ ਕਹਿੰਦੀ ਹੁੰਦੀ ਵੀ ਜਿਹੜੀ ਸਬਜ਼ੀ ਹੁੰਦੀ ਆ ਨਾ, ਇਹ ਤਾਂ ਸਾਰੀ ਤੜਕਾ ਭੁੰਨਣ 'ਤੇ ਡਿਪੈਂਡ ਕਰਦੀ ਤੇ ਇੱਥੇ ਹੀ ਔਰਤ ਦੇ ਸਬਰ ਦਾ ਪਤਾ ਲੱਗਦਾ। ਹੁਣ ਇਹ ਹਜੇ ਆਪਾਂ ਇਹਨੂੰ ਤੜਕੇ ਨੂੰ ਭੁੰਨਣਾ ਆ, ਬਹੁਤ ਵਧੀਆ ਤਰੀਕੇ ਦੇ ਨਾਲ ਭੁੰਨਣਾ ਹੈ।
ਤੇ ਲਓ ਜੀ, ਇੱਧਰ ਆਪਾਂ ਚੁੱਲ੍ਹਾ ਕਰ ਦਈਏ ਬੰਦ ਥੋੜ੍ਹੀ ਦੇਰ ਦੇ ਲਈ। ਆਲੂ ਮੈਂ ਪਹਿਲਾਂ ਭੁੰਨ ਲਏ ਸੀ ਵੈਸੇ। ਆ ਦੇਖੋ, ਆਲੂ ਬਿਲਕੁਲ ਭੁੱਜੇ ਹੋਏ ਆ। ਦੇਖੋ, ਹੁਣ ਆਪਾਂ ਨੂੰ ਸਿਰਫ ਇੱਥੇ ਤੜਕਾ ਭੁੰਨਣ ਦੀ ਲੋੜ ਹੈ। ਥੋੜ੍ਹੀ ਦੇਰ ਦੇ ਲਈ ਆਪਾਂ ਇਸ ਤੜਕੇ ਨੂੰ ਭੁੰਨਾਂਗੇ। ਤੇ ਇੱਧਰ ਆਪਾਂ ਲੱਸੀ ਘੋਲ ਲਈ ਆ। ਲੱਸੀ ਬਿਲਕੁਲ ਆ ਦੇਖੋ, ਵਿੱਚ ਪਤਾ ਵੀ ਨਹੀਂ ਲੱਗਦਾ। ਮੈਂ ਚੰਗੀ ਤਰ੍ਹਾਂ ਮਿਕਸ ਕਰਦੀ ਹੁੰਦੀ, ਮੈਂ ਤਾਂ ਹੱਥ ਨਾਲ ਮਿਕਸ ਕਰਦੀ ਹਾਂ ਵੇਸਣ। ਮੈਨੂੰ ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ ਵੀ ਮਤਲਬ ਮੈਂ ਮੈਸ਼ਰ ਨਾਲ ਕਰਾਂ ਜਾਂ ਕਿਸੇ ਚੀਜ਼ ਨਾਲ ਕਰਾਂ। ਮੈਂ ਵੀ ਪੜ੍ਹੀ ਲਿਖੀ ਹਾਂ, ਮੈਨੂੰ ਮੈਸ਼ਰ ਵਰਤਣਾ ਆਉਂਦਾ, ਮੈਨੂੰ ਸਭ ਤਰੀਕੇ ਆਉਂਦੇ, ਪਰ ਮੈਨੂੰ ਸਭ ਤੋਂ ਵਧੀਆ ਆਸਾਨ ਤਰੀਕਾ ਜਿਹੜਾ ਰੱਬ ਦਾ ਦਿੱਤਾ ਹੋਇਆ ਆਹ ਵਾਲਾ ਮੈਸ਼ਰ ਆ ਨਾ, ਇਹ ਵਧੀਆ ਲੱਗਦਾ। ਜਿਹੜੀ ਆਪਾਂ ਇੱਦਾਂ ਕੜ੍ਹੀ ਬਣਾਉਂਦੇ ਆ ਨਾ। ਤੇ ਇੱਧਰ ਤੁਸੀਂ ਦੇਖੋ, ਤੜਕੇ ਦਾ ਕਲਰ ਛੱਡ ਰਿਹਾ ਤੇਲ, ਤੇ ਇਹ ਕੜ੍ਹੀ ਇੰਨੀ ਕੁ ਜ਼ਿਆਦਾ ਟੇਸਟੀ ਬਣੂਗੀ ਨਾ। ਮਸਾਲਾ ਆਪਣਾ ਪ੍ਰੋਪਰ ਭੁੱਜ ਰਿਹਾ। ਹਜੇ ਵੀ ਆਪਾਂ ਮਸਾਲੇ ਨੂੰ ਹੋਰ ਰਾੜਾਂਗੇ, ਕਿਉਂਕਿ ਆਪਣਾ ਸਾਰਾ ਕੰਮ, ਆਪਣਾ ਸਾਰਾ ਫੋਕਸ ਆਪਣੇ ਮਸਾਲੇ 'ਤੇ। ਜੇ ਆਪਣਾ ਮਸਾਲਾ ਵਧੀਆ, ਤੇ ਉਸ ਤੋਂ ਬਾਅਦ ਆਪਾਂ ਪਾ ਦਿੰਨੇ ਆ ਇਹਦੇ ਵਿੱਚ ਲੱਸੀ ਵਾਲਾ ਵੇਸਣ, ਜਿਹਦੇ 'ਚ ਘੋਲਿਆ ਹੋਇਆ ਲੱਸੀ, ਇਹ ਪਾ ਦਾਂਗੇ। ਦੇਖੋ, ਇੱਕ ਜਾਨ ਹੋਇਆ ਹੋਇਆ ਨਾ, ਪਤਾ ਵੀ ਨਹੀਂ ਲੱਗਦਾ, ਜਦ ਕਿ ਦੋ ਲੀਟਰ ਲੱਸੀ ਦੇ ਵਿੱਚ ਇੱਕ ਵੱਡੀ ਕਟੋਰੀ ਮੈਂ ਵੇਸਣ ਦੀ ਪਾਈ ਆ। ਤੇ ਦੇਖੋ, ਪਤਾ ਵੀ ਨਹੀਂ ਲੱਗਦਾ, ਇੰਨਾ ਇੱਕ ਜਾਨ ਘੋਲ ਦਿੱਤਾ। ਤੇ ਦੋ ਲੀਟਰ ਲੱਸੀ ਤੇ ਇੱਕ ਕਟੋਰੀ ਮਤਲਬ ਕਿ ਵੇਸਣ ਦੀ। ਤੇ ਇੱਧਰ ਆਪਣਾ ਹੋ ਚੱਲਿਆ ਮਸਾਲਾ। ਲਓ ਜੀ, ਹੁਣ ਆਪਾਂ ਇਹਨੂੰ ਭੁੰਨ ਕੇ ਇਹਦੇ ਵਿੱਚ ਲੱਸੀ ਪਾ ਦਿਆਂਗੇ ਜੀ। ਆਪਣਾ ਮਸਾਲਾ ਪੂਰੀ ਤਰ੍ਹਾਂ ਨਾਲ ਭੁੱਜ ਗਿਆ ਤੇ ਤੇਲ ਛੱਡ ਗਿਆ, ਤੇ ਇੱਥੇ ਪਤਾ ਲੱਗਦਾ ਭੁੱਜ ਗਿਆ। ਹੁਣ ਆਪਾਂ ਪਾ ਦਾਂਗੇ ਲੱਸੀ। ਲਓ ਜੀ, ਇਹ ਆਪਣੀ ਸਿੰਪਲ ਤਰੀਕੇ ਦੇ ਨਾਲ ਬਣਾਈ ਹੋਈ ਬਹੁਤ ਹੀ ਟੇਸਟੀ ਬਣੂਗੀ ਕੜ੍ਹੀ। ਘਰ ਦੀ ਆਪਣੀ ਲੱਸੀ ਆ, ਆਪਾਂ ਨੂੰ ਪਤਾ ਆਪਾਂ ਕਿਸ ਤਰੀਕੇ ਨਾਲ ਬਣਾਈ ਆ। ਤੇ ਹੁਣ ਕੜ ਕੜ ਕੇ ਆਪਣੀ ਕੜ੍ਹੀ ਬਣ ਜੂਗੀ ਵਧੀਆ। ਆਪਾਂ ਇਹਦੇ ਤੇ ਦੇ ਦਈਏ ਢੱਕਣਾ।
ਇਹਦੇ ਤੇ ਦੇਤਾ ਢੱਕਣ ਤੇ ਹੁਣ ਆਪਾਂ ਇਹਨੂੰ ਪੰਜ ਮਿੰਟ ਬਾਅਦ ਹਿਲਾਵਾਂਗੇ। ਲਓ ਜੀ, ਕੜੀ ਆਪਣੀ ਬਣ ਕੇ ਹੋ ਗਈ ਤਿਆਰ। ਉਹ ਬਟਰ ਪਾ ਲਓ ਵਿੱਚ, ਆਵੇ ਪਿਆ ਫਰਿੱਜ 'ਚ। ਆਹ ਦੇਖੋ, ਕੜੀ ਆਪਣੀ ਬਣ ਕੇ ਹੋ ਗਈ ਤਿਆਰ ਤੇ ਇੱਧਰ ਫਤਿਹ ਸਿੰਘ ਦੇ ਚੌਲ ਅਤੇ ਤਾਂ ਖਾਊਗਾ ਕੜੀ ਚੌਲ, ਅਸੀਂ ਤਾਂ ਖਾਵਾਂਗੇ ਰੋਟੀ, ਫਤਿਹ ਖਾਊਗਾ ਕੜੀ ਚੌਲ। ਕੀ ਲੈਣਾ?
ਨਮਕ।
ਨਮਕ। ਤੇ ਲਓ ਜੀ, ਤੁਸੀਂ ਦੱਸੋ ਸਾਰੇ ਜਣੇ ਵੀ ਕੜੀ ਕਿਵੇਂ ਦੀ ਬਣੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜਿਵੇਂ ਪਿਆਰ ਕਰਦੇ ਹੋ, ਐਵੇਂ ਕਰਦੇ ਰਹਿਣਾ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤਹਿ ਦਿਲ ਤੋਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਜੀ ਤੁਸੀਂ ਦੇਖੋ ਸਾਡੇ ਕੜੀ ਚੌਲ ਦੀ ਲੁੱਕ, ਤੇ ਬਹੁਤ ਹੀ ਵਧੀਆ ਬਣੀ ਹੈ ਕੜੀ। ਕੜ ਕੜ ਕੇ ਬਣਦੀ ਹੈ ਕੜੀ ਤੇ ਕੜੀ ਚੌਲ ਬਣੇ ਨੇ ਬਹੁਤ ਹੀ ਜ਼ਿਆਦਾ ਵਧੀਆ।